ਤਿੰਤ ਹੋ। ਤੁਹਾਡੇ ਘਰ ਲੈ ਕੇ ਨਾ ਆਇਆ। ਆਰਾਮ ਲਾ। ਕੀ ਗੱਲਬਾਤ ਹੋਈ ਜਿਹੜੀ ਤੁਹਾਡਾ ਟੱਗੀ ਹੋਈ ਹੈ? ਗੱਲਬਾਤ ਸਾਡੀ ਹੋਈ ਜੀ ਇਹ ਦਾ ਦੋਸਤ ਸੀ, ਰਵਦਾ ਸੁਆਮੀ ਸੀ। ਇਹਦੇ ਨਾਲ ਆਉਂਦੇ ਜਾਂਦੇ ਸੀ। ਇਹਨਾਂ ਨੇ ਉਹਨਾਂ ਨੂੰ ਲਾਲ ਜੀ ਦੇ ਚਿੱਤ ਅਸਰਾ ਕੀਤਾ ਕਿ ਤੁਹਾਡੇ ਘਰ ਬੱਚਾ ਨਹੀਂ ਹੈ ਤੇ ਕਿਰਪਾ ਕੋਈ ਲੋੜ ਕਰਾਂ। ਇਹਨਾਂ ਨੇ ਕਿਹਾ ਪੰਨਾਂ ਦੀ ਹੈ ਨਾ ਇਹ ਕਿਹਾ ਤਾਈ ਅੱਧਾ ਹੀ ਸੋਚਿਆ ਸਾ ਕਿਹਾ ਇਹ ਨਾ ਇਹ ਕਿਹਾ ਕਿ ਚਲ ਠੀਕ ਹੈ ਮੈਂ ਕਰਾਉਣਾ। ਲਾਜ਼ਮੀ ਕਰਾਉਣ ਲੱਗੇ ਨਾ ਗਲੂ ਤੇ ਰਣ ਕੰਨਾ ਵੀ ਕਿ ਜੀ ਨਾਲ ਚਾਹੀਏ ਨੇ ਕੋਈ ਬਾਬਾ ਭਈ ਬਾਬਾ ਸਿਆਣਾ ਹੋਵੇ ਉਹ ਉਹਨਾਂ ਤੋਂ ਤੁਹਾਨੂੰ ਲਿਆਣ ਲਈ ਪਰ ਸਾਨੂੰ ਫੜਿਆ ਕਿਦਰੀ ਨਹੀਂ ਸੜ ਗੁਰ ਵਸਤੇ ਅਸੀਂ ਜਿਸ ਨੇ ਇਲਾਜ ਕਰਾਉਣ ਵਾਸਤੇ ਇਹਨਾਂ ਨੇ ਪੈਸੇ ਮੰਗਨੇ ਸ਼ੁਰੂ ਕਰ ਦਿੱਤੇ ਪੈਸੇ ਮੰਗਨੇ ਸ਼ੁਰੂ ਕਰਦੇ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਕਾਲਾ ਹੀਰ ਨੂੰ ਲੈਣਾ ਕਾਲਾ ਹੀਰ ਨੂੰ ਲੈਣਾ ਕਿ ਮੁੱਲ ਆਦ ਕਰ ਮੁੱਲ ਆਦ ਕਰ ਉਹ ਕਾਲਾ ਹੀਰ ਨੂੰ ਮਾਰ ਗਿਆ ਕਹਿੰਦਾ ਕਾਲਾ ਹੀਰ ਨੂੰ ਮਾਰ ਗਿਆ ਆ ਉਹਦੇ ਤੋਂ ਤੁਹਾਨੂੰ ਕੇਸ ਪਿਆ ਗਿਆ ਤੁਹਾਡੇ ਤੇ ਕੋੜਾ ਤੇ ਕੇਸ ਪੈ ਗਿਆ ਕਾਲੀ ਹੀ ਰੰਦਾਂ ਉਹਨਾਂ ਨੇ ਕਾਲੇ ਦੀ ਰੰਦਾਂ ਕੇਸ ਪਾਤਾ ਫਿਰ ਰੰਦਾਂ ਨੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਕੇਸ ਪੈ ਗਿਆ ਹੈਗਾ ਉਹ ਕਾਗਜ਼ ਪੱਤਰ ਦਿਖਾਏ ਉਹਨੇ ਕੋਈ ਹਾਂ ਸਾਨੂੰ ਕਾਗਜ਼ ਪੱਤਰ ਦਿੱਤੇ ਜੈਲੀ ਵਗਦੇ ਦਿੱਤੇ ਸਾਨੂੰ ਕੀ ਦਿਖਾਇਆ ਬੋਰਡ ਦੇ ਕੀ ਹੈਗਾ ਸੀਗਾ ਪੁੱਛੋ ਵੀ ਨਹੀਂ ਉਹਨਾਂ ਨੇ ਕਿਹਾ ਕਾਲਾ ਹੀ ਰੰਦਾਂ ਮਾਰ ਗਿਆ ਤੁਹਾਡੇ ਤੇ ਕੇਸ ਪੈ ਗਿਆ ਹੈ ਕੇਸ ਪੈਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਨਹੀਂ ਕਿ ਐਸੇ ਦੇਲਫਾਸੀ ਨੇ ਮੰਗੈਂਟ ਅਗੇ ਮੰਗਣੀ ਸ਼ੁਰੂ ਕਰ ਦਿੱਤੀ ਤੇ ਇਹ ਅਨੇ ਪੈਸੇ ਦੀਆਂ ਅਨੇ ਪੈਸੇ ਦੀ ਉਹ ਲੋੜ ਤੇ ਅੰਨਾ ਕੇਸ ਚੱਲ ਰਿਹਾ ਇਹ ਨਹੀਂ ਤਾਂ ਕੇਸ ਹੋਰ ਚੱਲ ਰਿਹਾ ਹੈ ਕਿੰਨੇ ਕੇ ਪੈਸੇ ਤੁਸੀਂ ਟ੍ਰਾਂਸਫਰ ਕੀਤੇ ਨੇ ਇਹਨਾਂ ਨੇ ਟ੍ਰਾਂਸਫਰ ਕੀ ਹੈ ਜੀ ਉਹ 60 ਲੱਖ ਰੁਪਏ ਦੇ ਤਾਂ ਕਿਹੜੇ ਕਿਹੜੇ ਖਾਤੇ ਕਿਤੇ ਤੁਸੀਂ ਇਹ ਉਹਨੇ ਦੀ ਮਾਂ ਦੇ ਖਾਤੇ ਵਿੱਚ ਵੀ ਹੈ ਤੇ ਜਨਾਨੀ ਦੇ ਖਾਤੇ ਵਿੱਚ ਵੀ ਹੈ ਹੋਰ ਕਿਹੜੇ ਕਿਹੜੇ ਖਾਤੇ ਚ ਗਏ ਨੇ ਕਿਹੜਾ ਲੜਕਾ ਸੀਗਾ ਜਿਹੜਾ ਮੇਨ ਹੈਗਾ ਸੀਗਾ ਹਾਂ ਉਹ ਮੋਹਿੰਦ ਸ਼ਰਮਾ ਤੇ ਉਸ ਦੀ ਵਾਈਫ ਇਸ ਦੀ ਮਦਰ ਉਹ ਪਪਾ ਕੌਣ ਸੀਗਾ ਬਾਬਾ ਕੌਣ ਸੀਗਾ ਬਾਬਾ ਹੀ ਦੇਖਿਆ ਨਹੀਂ ਜੀ ਬਾਬਾ ਜੀ ਆ ਹੀ ਦੇਖਿਆ ਨਹੀਂ ਬਾਬਾ ਉਹਨੂੰ ਕੋਈ ਪਤਾ ਹੈਗਾ ਸਾਨੂੰ ਨਹੀਂ ਪਤਾ ਬਾਬਾ ਜਿਹੜਾ ਹਿਰਨ ਕਹਿੰਦੇ ਮਰ ਗਿਆ ਸੀ ਤੁਸੀਂ ਦੇਖ ਹਾਂ ਹਿਰਨ ਮਰ ਗਿਆ ਜਿਹੜਾ ਕਹਿੰਦੇ ਉਹਦੇ ਤੋਂ ਤੁਹਾਡਾ ਚਕਲੇਸ ਚੱਲ ਪਏਗਾ ਨਹੀਂ ਤੇ ਤੁਸੀਂ ਦੇਖਿਆ ਕੋਈ ਉਹ ਹਿਰਨ ਵੋਲਾ ਨਹੀਂ ਆ ਜੀ ਤੁਸੀਂ ਕਿਸੇ ਹਵਾਂ ਦੇ ਵਿੱਚ ਗਏ ਸੀਗੇ ਨਹੀਂ ਕਿਤੇ ਨਹੀਂ ਗਏ ਸਨ ਕਿਤੇ ਨਹੀਂ ਕੜਿਆ ਉਹਨੇ ਨਾਲ ਆਪੀ ਜਾਂਦਾ ਰਿਹਾ ਕਿੰਨੇ ਕੇ ਪੈਸੇ ਥੋਲੇ ਕੋਠਾ ਲਏ ਉਹਨੇ 7 ਲੱਖ ਰੁਪਈਆ ਤਾਂ ਮਿਲਿਆ 7 ਲੱਖ ਪੁਲਿਸ ਨੂੰ ਕੰਪਲੇਟ ਦੇ ਖਪਲੇ ਖਾਦੇ ਤੇ ਸਾਡੇ ਕੋਲ ਪੈਸੇ ਲੈ ਲਿਆ ਨੇ ਲਾਲਚੀ ਬਣ ਕੇ ਪੁਲਿਸ ਕੰਪਲੇਟ ਕੀਤੀ ਹੈ ਪੁਲਿਸ ਕੰਪਲੇਟ ਕਰਦੀ ਪੁਲਿਸ ਕੰਪਲੇਟ ਸੁਕਦੀ ਨਹੀਂ ਪਈ ਕੀ ਮੰਗ ਕੇ ਕਰਦੇ ਹੋ ਮੰਗੋ ਗੱਲ ਨੂੰ ਜਿੰਨਸ ਅਸੀਂ ਤੇ ਜਾਣੀ ਬਸ ਇਹ ਹਿਸਾਬ ਹੋਣੀ ਚਾਹੀਦੀ ਇਹ ਗੱਲ ਸਾਨੂੰ ਸਾਡੇ ਸਾਢੇ 7 ਪੈਸੇ ਮਿਲਨੇ ਚਾਹੀਦੇ ਹਾਂਜੀ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਬੀਨਕ ਮਾਰਾ ਸਰ ਵੀਰੇ ਜੀ ਕੀ ਗੱਲਬਾਤ ਹੋਈ ਜੜੀ ਠੱਗੀ ਟੋਰੀ ਹੋਈ ਹੈ ਸਰ ਮੇਰੇ ਮੇਰੇ ਮਾਮਾ ਜੀ ਜੋ ਕਿ ਰਾਮ ਲਾਲ ਨੇ ਹੁੰਦਾ ਨਾਮ ਪਰ 2 ਸਾਲ ਪਹਿਲੇ ਗ੍ਰਫ ਚ ਲਟੈ ਰਹੇ ਸੀ ਉਹਨਾਂ ਦੀ ਜਾਣ ਪਛਾਣ ਮੋਹਿਤ ਸ਼ਰਮਾ ਦੇ ਨਾਮ ਹੁੰਦੇ ਜਿਹੜੇ ਕਲਾਸ਼ ਹੋ ਰਹੇ ਦਾ ਮੁੰਡਾ ਉਹਦੇ ਨਾਲ ਜਾਣ ਪਛਾਣ ਹੋਈ ਤੇ ਇਹਦਾ ਰਾਮਨਾਲ ਦਾ ਕੋਈ ਔਲਾਦ ਨਹੀਂ ਹੈਗੀ ਸੀ ਤੇ ਉਹਨੇ ਫਿਰ ਕਿਹਾ ਕਿ ਮੇਰੇ ਕੋਲ ਇਦਾਂ ਦਾ ਕੋਈ ਬਾਪਾ ਹੈ ਉਹ ਤੇਰੀ ਸਾਰੀ ਸਮੱਸਿਆ ਦਾ ਹੱਲ ਕਰ ਦੇਗਾ ਤੇ ਇਦਾਂ ਦਾ ਕਰਕੇ ਉਹਨਾਂ ਆਪਣੇ ਜਾਲ 'ਚ ਫਸਾਇਆ ਉਹਨੂੰ ਤੇ ਇਹਦਾ ਆਪਣੇ ਜਾਲਸਾ ਹਸਾਇਆ ਕਦੀ ਕਹਿੰਦਾ ਇਹਦੀ ਪੂਜਾ ਕਰਨੀ ਆ ਕਦੀ ਕਹਿੰਦਾ ਇਸ ਚੀਜ਼ ਦੀ ਪੂਜਾ ਕਰਨੀ ਆ ਕਦੀ ਇੱਦਾਂ ਕਰਕੇ 60 ਲੱਖ ਰੁਪਏ ਠੱਗੇ ਕਦੀ ਕਹਿੰਦਾ ਹੀਰਨ ਦੀ ਪੂਜਾ ਕਰਨੀ ਆ ਇੰਨੇ ਪੈਸੇ ਲੱਗਣੇ ਆ ਫਿਰ ਕਹਿੰਦਾ ਫਿਰ ਉਹਨਾਂ ਨਵਾਂ ਪਲਾਨ ਬਣਾਇਆ ਕਿ ਹੀਰਨ ਸਾਡੇ ਕੋਲ ਮਰ ਗਿਆ ਤੇ ਜਿੰਨੇ ਜਿਹੜੇ ਕੋ ਮੰਗਵਾਇਆ ਉਹਨਾਂ ਤੇਰੇ ਉਤੇ ਕੇਸ ਕਰਤਾ ਕਦੀ ਸੁਪਰੀਮ ਕੋਰਟ ਦਾ ਕੇਸ ਕਰਤਾ ਕਦੀ ਹਾਈ ਕੋਰਟ ਦਾ ਕਦੀ ਨਕਲੀ ਐਸਐਚਓ ਬਣ ਕੇ ਫੋਨ ਕਰੰਦਾ ਹੀ ਕਦੀ ਡੀਐਸਪੀ ਕੋਲ ਫੋਨ ਕਰਵਾਉਂਦਾ ਹੀ ਇਦਾਂ ਦਾ ਕਰਕੇ ਇਹ ਇਸ ਮੋਹਿ ਸ਼ਰਮਾ ਤੇ ਉਹਦੀ ਜਿਹੜੀ ਫੈਮਿਲੀ ਹੈ ਉਹਨਾਂ ਨੇ ਸਾਲਿਆਂ ਇਹਨੇ ਪਲਾਨ ਬਣਾਇਆਗਾ ਕਿ ਇਦਾਂ ਇਦਾਂ ਕਰਕੇ 60 ਲੱਖ ਰੁਪਏ ਉਹਨਾਂ ਨੂੰ ਠਗੀ ਕੀਤੀ ਹੈਗੀ ਉਹਨੇ ਘਰ ਨਹੀਂ ਕਦੀ ਗੱਲ ਕੀਤੀ ਵੀ ਇਸ ਤਰ੍ਹਾਂ ਮੇਰੇ ਨਾਲ ਗੱਲਬਾਤ ਹੋ ਰਹੀ ਹੈ ਹਾਂਜੀ ਜਦੋਂ ਵੀ ਗੱਲ ਕਰਦੇ ਸੀ ਉਹ ਟੋਕ ਦਿੰਦੇ ਸੀ ਕਿ ਇਦਾਂ ਕੋਈ ਗੱਲਬਾਤ ਨਹੀਂ ਹੈਗੀ ਆ ਮੈਂ ਠੀਕ ਆ ਤੇ ਮਤਲਬ ਕਿ 2-3 ਮਹੀਨੇ ਪਹਿਲੇ ਮੈਨੂੰ ਪਤਾ ਚੱਲਿਆ ਸੀ ਤੇ ਫਿਰ ਮੈਂ ਥੋੜੀ ਜਿਹੀ ਜਾਂਚ ਪੜਤਾਲ ਕੀਤੀ ਫਿਰ ਮੈਨੂੰ ਪਤਾ ਚੱਲਿਆ ਸੀ ਪੁਲਿਸ ਕੰਪਲੇਂਟ ਕੀਤੀ ਹੈ ਹਾਂਜੀ ਕੀਤੀ ਅੱਜ ਜਦੋਂ 12 ਮਾਰਚ ਨੂੰ ਕੀਤੀ ਸੀ ਕੰਪਲੇਨ ਤੇ ਅੱਜ 2 5 ਜੁਲਾਈ ਹੋ ਗਈ ਆ ਕੋਈਸ ਵਾਲੇ ਕੋ ਕਰਵਾਈ ਹੋਈ ਹੈ ਕਾਰਵਾਈ ਕਰਦੇ ਵੇ ਆ ਗਈ ਹੀ 2-3 ਵਾਰੀ ਤੇ ਉਹ ਕਹਿੰਦੇ ਕਿ ਚਲੇ ਵੈਰੀਫਿਕੇਸ਼ਨ ਕਰੀ ਜਾਂਦੇ ਆਪਾਂ ਐਫ ਆਈ ਆਰ ਹੋ ਗਈ ਹੈ ਹਾਂਜੀ ਐਫ ਆਈ ਆਰ ਕਰਵਾਈ ਆ ਕੀ ਮੰਗੀ ਕਰਦੇ ਆ ਮੰਗ ਇਹ ਹੀ ਆ ਕਿ ਉਹ ਤੇ ਉਹਨਾਂ ਨੇ ਇਹੀ ਸੋਚਿਆਦਾ ਕਿ ਮੁੰਡੇ ਨੂੰ ਸਜ਼ਾ ਹੋ ਜਾਏਗੀ ਤੇ ਆਪਾਂ ਕੋਈ ਪੈਸਾ ਨਹੀਂ ਦੇਣਾ ਤੇ ਆਪਾਂ ਸਜਾ ਨੂੰ ਕੀ ਕਰਨਾ ਹੈ ਸਾਨੂੰ ਮਤਲਬ ਕਿ 60 ਸਾਲ ਦੀ ਉਹਦੀ ਉਮਰ ਹੈ ਜਿੰਨੀ ਵੀ ਉਹ ਰਿਟਾਇਰਮੈਂਟ ਆਇਆ ਹੀ ਉਹ ਸਾਰੀ ਉਹਨੂੰ ਦੇਤੀ ਆ ਤੇ ਹੁਣ ਲਾਗੇ ਬਜ਼ੁਰਗ ਮਾਤਾ ਜੀ ਆ ਹੁੰਦੇ ਤੇ ਉਹ ਆਪੇ ਵੀ ਬਜ਼ੁਰਗ ਹੈ ਤੇ ਉਹਦੀ ਕੋਈ ਦੇਖਭਾਲ ਕਰਨ ਵਾਲਾ ਵੀ ਕੋਈ ਵੀ ਨਹੀਂ ਆ। ਉਹ ਇਹਦੇ ਚ ਅਸੀਂ ਸਾਡੇ ਕੋ ਕੰਪਲੇਂਟ ਇੱਕ ਰੀਸੀਵ ਹੋਈ ਸੀਗੀ ਫਿਰ ਡੀਐਸਪੀ ਧਾਰ ਵੱਲੋਂ ਇਹਨਾਂ ਦੀ ਸਰ ਵੱਲੋਂ ਇਹਨਾਂ ਦੀ ਇਨਕੁਆਇਰੀ ਕੀਤੀ ਗਈ ਹੈ। ਇਨਕੁਆਇਰੀ ਤੋਂ ਬਾਅਦ ਐਫਆਈਆਰ ਰਜਿਸਟ੍ਰੇਸ਼ਨ ਹੋਈ ਹੈ। ਐਫਆਈਆਰ ਨੰਬਰ 77 420 467 67 120 ਵੀ ਬਿਲਾਹੀ ਹੈ ਨਾਲ ਇਹਦੇ ਚ ਜਿਹੜਾ ਕੰਪਲੇਨੈਂਟ ਸੀਗਾ ਉਹਦੇ ਤੋਂ ਆਲਮੋਸਟ 60 ਲੱਖ ਦੀ ਠੱਗੀ ਹੋਈ ਹੈ ਜੋ ਇਨੀਸ਼ੀਅਲੀ ਪਤਾ ਲੱਗਾ ਕਿ ਉਹਦੇ ਘਰ ਬੱਚਾ ਵਗੈਰਾ ਨਹੀਂ ਸੀਗਾ ਤੇ ਉਸ ਤਰੀਕੇ ਦੇ ਨਾਲ ਉਹਨੂੰ ਸਲਾਇਆ ਗਿਆ ਕਿ ਹਾਂ ਤੁਸੀਂ ਤੇ ਤੇਰੇ ਘਰ ਬੱਚਾ ਹੋਊਗਾ ਤੇ ਇਸ ਤਰੀਕੇ ਨਾਲ ਬਾਬਾ ਜੀ ਬਣ ਕੇ ਉਸ ਤੋਂ 60 ਲੱਖ ਰੁਪਏ ਦੀ ਠੱਗੀ ਹੋਈ ਹੈ ਜਿੱਚੋਂ ਆਰਾਊਂਡ 30 ਲੱਖ ਰੁਪਈਆ ਬੈਂਕ ਟ੍ਰਾਂਸਫਰ ਤਾਂ ਬਾਬਾਦਰ ਜੋ ਗਿਆ ਦੀ ਹਾਂਜੀ ਹਾਂਜੀ ਕੇਸ ਸਜੈਸਟਡ ਹੋ ਗਿਆ ਰੁਪਈਆ ਪੜਿਆ ਗਿਆ ਰੋਪੀਤੇ ਰੇਡ ਕੀਤੀ ਹੈ ਜੀ ਉਹਨੂੰ ਜਲਦੀ ਅਰੈਸਟ ਕੀਤਾ ਜਾਵੇ